ਚੰਡੀਗੜ੍ਹੋਂ ਅੱਜ ਵਾਪਸੀ ਤੇ ਆਉਂਦੇ ਤੇ ਬਰੋਬਰੋਂ ਗੱਡੀ ਲੰਘੀ ਬੜੀ ਤੇਜ਼, ਕਿਉਂਕਿ ਆਪਾਂ ਨੂੰ ਵੀ ਬਹੁਤ ਸਾਲ ਹੋ ਗਏ, ਤਕਰੀਬਨ ਤਕਰੀਬਨ ਜ਼ਿੰਦਗੀ ਓ ਲੰਘ ਗਈ। ਗੱਡੀ ਜਾਵੇ ਗੋਲੀ ਵਾਂਗ ਬੈਟਰੀ ਵਾਲੀ। ਮੈਂ ਕਿਹਾ ਵੀ ਐਂ ਤਾਂ ਨਹੀਂ ਤੈਨੂੰ ਮੈਂ ਜਾਣ ਦਿੰਦਾ। ਨਾਲ ਮੇਰੇ ਇੱਕ ਦੋਸਤ ਬੈਠੇ ਸੀ, ਲਾਇਆ ਫਿਰ ਰੇਸ ਦਾ। ਮੈਂ ਕਿਹਾ ਵੀ ਦੇਖੀ ਜਾਊਗੀ। ਖਿੱਚੀ ਗੱਡੀ, ਜਦ ਦੇਖਿਆ ਮਰਸੀਡੀਜ਼ ਦੀ ਗੱਡੀ। ਇਹ ਤੋਂ ਦੇਖ ਕੇ ਇਹ ਸਾਬਤ ਹੋ ਰਿਹਾ ਵੀ ਜਿੰਨੀ ਤੇਜ਼ ਇਹ ਗੱਡੀਆਂ ਚੱਲਦੀਆਂ ਨੇ, 500-500 ਕਿਲੋਮੀਟਰ ਸਫ਼ਰ ਕਰਦੀਆਂ ਨੇ, ਯਾਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਡੀਜ਼ਲ ਗੱਡੀਆਂ ਨੇ, ਇਹਨਾਂ ਨੂੰ ਜਾਂ ਤਾਂ ਬੈਟਰੀਆਂ ਧਰਾਉਣੀਆਂ ਪੈਣਗੀਆਂ, ਕਿਉਂਕਿ ਹੁਣ ਤਾਂ ਰੋਡ ਤੇ ਲੰਬੇ ਰੂਟਾਂ ਤੇ ਬੱਸਾਂ ਚੱਲ ਰਹੀਆਂ ਨੇ। ਇਹ ਤਾਂ ਫੇਰ ਮਰਸੀਡੀਜ਼ ਦੀ ਗੱਡੀ ਹੈ ਤੁਹਾਡੀ, ਹੋਊਗੀ ਕਰੋੜ ਰੁਪਏ ਦੀ ਇਹ ਗੱਡੀ ਘੱਟ ਤੋਂ ਘੱਟ। ਸਸਤੀ ਗੱਡੀ ਨਹੀਂ ਹੈਗੀ, ਬਾਹਰਲੀ ਕੰਪਨੀ ਹੈ, ਬੈਟਰੀਆਂ ਵੀ ਚੰਗੀਆਂ ਧਰੀਆਂ ਹੋਣਗੀਆਂ। ਪਰ ਖਿੱਚ ਖੁੱਚ ਕੇ ਮੇਰੇ ਕੋਲ ਡੀਜ਼ਲ ਬਰੀਜ਼ਾ ਸੀਗੀ, ਇਹਦੀ ਮੈਂ ਡਾਹ ਤਾਂ ਲੈ ਲਈ। ਬੜੀ ਖਿੱਚਣੀ ਪਈ ਮੈਨੂੰ ਗੱਡੀ ਇਹਦੀ ਡਾਹ ਲੈਣ ਵਾਸਤੇ। ਮੈਂ ਕਿਹਾ ਨੇੜਿਓਂ ਦੇਖਾਂ ਇਹਨੂੰ, ਕਿਉਂਕਿ ਇਹਦੀ ਬੇਇੱਜ਼ਤੀ ਵੀ ਕਰਨੀ ਸੀ ਬੈਟਰੀ ਵਾਲੀ ਗੱਡੀ ਦੀ ਤਾਂ। ਲਓ ਜੀ, ਕਿਉਂਕਿ ਡਰਾਈਵਰ ਦੀ ਲੱਤ 'ਚ ਵੀ ਦਮ ਚਾਹੀਦਾ ਹੈ। ਜ਼ਰੂਰੀ ਨਹੀਂ ਹੈਗਾ ਤੁਸੀਂ ਗੱਡੀ ਲੈ ਲਈ, ਬਹੁਤ ਵੱਡੇ ਬਣ ਗਏ ਤੁਸੀਂ।